ਕੁੜੀਆਂ ਨੂੰ ਪਿਆਰ ਦਿੱਤਾ ਜਾਂਦਾ ਜੀ। ਇਹ ਕੰਨਿਆਦਾਨ ਦੀ ਛਿਆਹਠ ਸੌ ਰੁਪਏ ਦੀ ਸੇਵਾ ਕਰ ਰਹੀ ਹੈ ਜੀ। ਬਾਕੀ ਇਹ ਸੰਸਥਾ ਵਿਆਹ ਦਾ ਕਾਰਜ ਵੀ ਕਰ ਰਹੀ ਹੈ ਜੀ, ਸੰਸਥਾ ਵੱਲੋਂ ਹੋ ਰਿਹਾ ਹੈ ਜੀ। ਅਸੀਂ ਸਾਰੇ ਫਕੀਰਾਂ ਦਾ ਆਇਆ ਬਹੁਤ ਧੰਨਵਾਦ ਜੀ, ਜੋ ਕੰਨਿਆਦਾਨ ਦੇ ਵਿਆਹ ਵਿੱਚ ਪਹੁੰਚੇ ਹੈ ਜੀ। ਜੈ ਮਸਤਾਂ ਦੀ, ਜੈ ਬਲੀ, ਜੈ ਫਕੀਰ। ਤਾੜੀ ਮਾਰ ਦਿਓ ਜੀ।
Fakkar Fakir Welfare Sastha registered Punjab ਦੇ ਤਮਾਮ ਫਕੀਰ, ਅੱਜ ਸਰਕਾਰ ਸਾਡਾ ਬੱਚਾ ਬਲਵਿੰਦਰ ਬੱਗੇ ਤੋਂ, ਜੋ ਕਿ ਸਤਾਰਾਂ ਅਠਾਰਾਂ ਸਾਲ ਤੋਂ ਸਾਡੇ ਇਸ ਦਰਬਾਰ ਤੇ ਸੇਵਾ ਕਰ ਰਿਹਾ ਜੀ। ਸਾਫ ਸਫਾਈ ਦਾ ਸਾਰਾ ਕਾਰਜ ਇਸੇ ਬੱਚੇ ਦਾ ਹੁੰਦਾ ਜੀ ਸਵੇਰ ਤੋਂ ਲੈ ਕੇ। ਸੋ ਬਹੁਤ ਸਮਾਂ ਹੋ ਗਿਆ ਸਫਾਈ ਕਰਦਿਆਂ ਨੂੰ, ਬਾਬਾ ਜੀ ਦੀ ਸੇਵਾ ਕਰਦਿਆਂ ਨੂੰ। ਸੋ ਅੱਜ Fakkar Fakir Welfare Sastha ਦੇ ਤਮਾਮ ਫਕੀਰ, ਅਹੁਦੇਦਾਰ, ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਬਹੁਤ ਵੱਡਾ ਸਾਡੇ ਵਾਸਤੇ ਉਪਰਾਲਾ ਕੀਤਾ ਜੀ, ਔਰ ਇਸ ਸੰਸਥਾ ਦਾ ਸੰਸਥਾ ਨੂੰ ਇੱਕ ਮਾਲਾ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ ਪਰੋਇਆ, ਡਿੰਪਾ ਸਾਡਾ ਬੱਚਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਲ ਦੋ ਸਾਲ ਪਹਿਲਾਂ ਸਾਰੇ ਫਕੀਰਾਂ ਨੂੰ ਇੱਕ ਥਾਂ ਜੋੜਿਆ, ਇੱਕ ਪਿਆਰ ਦੀ ਮਾਲਾ ਦੇ ਵਿੱਚ ਪਰੋਇਆ। ਅੱਜ ਉਹ ਪਿਆਰ ਦੀ ਪਰੋਈ ਹੋਈ ਮਾਲਾ ਆਪਣੇ ਸਾਹਮਣੇ ਆ ਜੀ, ਜਿਹੜੇ ਆਪਾਂ ਸਾਰੇ ਭਰਾ, ਸਾਰੇ ਫਕੀਰ ਲੋਕ ਇੱਕ ਥਾਂ ਇਕੱਠੇ ਆ। ਤਾੜੀ ਮਾਰ ਕੇ ਇਸ ਗੱਲ ਦਾ ਆਪਾਂ ਸਵਾਗਤ ਕਰਨਾ ਜਿਹੜਾ ਡਿੰਪੇ ਬਾਈ ਨੇ, ਡਿੰਪੇ ਬੱਚੇ ਨੇ ਆਪਾਂ ਨੂੰ ਸਾਰਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋਇਆ। ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਫਕੀਰਾਂ ਨੂੰ ਖਾਸ ਕਰਕੇ ਇਕੱਠੇ ਕਰਨਾ ਬੜਾ ਔਖਾ ਹੁੰਦਾ, ਕਿਉਂਕਿ ਫਕੀਰਾਂ ਕੋਲ ਓਨਾ ਕੁ ਸਮਾਂ ਹੁੰਦਾ ਹੈ। ਸੋ ਅੱਜ ਸਾਡੀ ਬੱਚੀ ਮਨਪ੍ਰੀਤ ਕੌਰ, ਜਿਨ੍ਹਾਂ ਦੇ ਸ਼ੁਭ ਆਨੰਦ ਕਾਰਜ ਕਰਕੇ ਆਏ ਆ ਜੀ, ਉਹ ਸਾਰੀ ਜੋ ਵੀ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਖਰਚਾ ਸਾਡੀ Fakkar Fakir Welfare Sastha ਨੇ ਕੀਤਾ ਜੀ। ਇਹਦੇ ਵਿੱਚ ਤਾੜੀਆਂ ਦੇ ਨਾਲ ਸਵਾਗਤ ਇਹਨਾਂ ਫਕੀਰਾਂ ਦਾ ਕਰੀਏ ਜੀ। ਸੋ ਦਿਲੋਂ ਧੰਨਵਾਦ ਕਰਦੇ ਹਾਂ ਆਏ ਹੋਏ ਫਕੀਰਾਂ ਦਾ, ਬਾਲੀ ਸਾਈਂ ਜੀ, ਸਾਈਂ ਬਾਬਾ ਸੇਮੇ ਸ਼ਾਹ ਜੀ, ਸਾਡੇ ਵਾਈਸ ਚੇਅਰਮੈਨ ਔਰ ਸਾਡੇ ਚੇਅਰਮੈਨ, ਸਾਡੇ ਪਿਤਾ ਸਮਾਨ ਸਾਈਂ ਬਾਬਾ ਨੂਰਦੀਨ ਜੀ ਨਕਸ਼ਬੰਦੀ, ਸੋ ਨਾਲ ਨਾਰ ਸਾਹਿਬ ਜੀ ਉਦੋਂ ਸ਼ਾਹ ਚਿਸ਼ਤੀ ਪੀਰ ਦਰਬਾਰ ਤੋਂ, ਔਰ ਵਿੱਕੀ ਸਾਈਂ ਜੀ ਰਹਿਮਤੁੱਲਾਹ ਇਲਾਹੀ ਜੋਤ ਦੇ ਮਾਲਕ, ਜਿਨ੍ਹਾਂ ਇਹਨਾਂ ਦੇ ਪੀਰੋ ਮੁਰਸ਼ਿਦ ਧੰਨ ਧੰਨ ਬਾਪੂ ਚਾਨਣ ਸ਼ਾਹ ਸਰਕਾਰ ਤੋਂ ਉਹਨਾਂ ਦੇ ਪਾਕ ਮੁਕੱਦਸ ਦਰਬਾਰ ਦੇ ਖਾਮਦ ਪਹੁੰਚੇ ਆ ਰਹਿਮਤ। ਔਰ ਸਾਡੇ ਖਿਜ਼ਰ ਖਵਾਜ ਜਿੰਦਾ ਪੀਰ, ਉਹਨਾਂ ਦੇ ਪਾਕ ਮੁਕੱਦਸ ਦਰਬਾਰ ਤੋਂ ਜੋਗਿੰਦਰ ਸਾਈਂ ਜੀ, ਔਰ ਧੰਨ ਧੰਨ ਗੁੱਗਾ ਯਾਹਰ ਪੀਰ, ਉਹਨਾਂ ਦੇ ਪਾਕ ਮੁਕੱਦਸ ਦਰਬਾਰ ਜਲੰਧਰ ਤੋਂ ਸਾਡਾ ਬੱਚਾ ਸਨੀ ਸਾਈਂ ਜੀ ਪਹੁੰਚੇ ਨੇ, ਉਹਨਾਂ ਦਾ ਵੀ ਜੀ ਆਇਆਂ ਕਹਿੰਦੇ ਆ ਜੀ। ਔਰ ਨਰੰਗਪੁਰ ਤੋਂ ਬਹੁਤ ਹੀ ਸਾਡੇ ਅਜ਼ੀਜ਼ ਭਰਾ, ਸਾਡੇ ਦਿਲ ਦੇ ਬਹੁਤ ਹੀ ਜ਼ਿਆਦਾ ਕਰੀਬ ਰਹਿਣ ਵਾਲੇ ਸਾਡੇ ਭਰਾ ਸਾਈਂ ਬਾਬਾ ਮੰਗੇ ਸ਼ਾਹ ਜੀ, ਉਹਨਾਂ ਦਾ ਬੱਚਾ ਨਰੰਗਪੁਰ ਦਰਬਾਰ ਤੋਂ ਸਨੀ ਸਾਈਂ ਜੀ ਵੀ ਸਾਡੇ ਦਰਮਿਆਨ ਪਹੁੰਚੇ ਆ ਜੀ। ਬਹੁਤ ਧੰਨਵਾਦ ਕਰਦੇ ਆ ਜੀ, ਦਿਲੋਂ ਸਤਿਕਾਰ ਕਰਦੇ ਆ ਸਾਰੇ ਫਕੀਰਾਂ ਦਾ। ਔਰ ਧੰਨ ਧੰਨ ਬਾਪੂ ਬੇੜੇ ਸ਼ਾਹ ਸਰਕਾਰ, ਜੋ ਸਭ ਕੁੱਲ ਆਲਮ ਦੇ ਬੇੜੇ ਤਾਰਦੇ ਨੇ, ਉਹਨਾਂ ਦੀ ਗੱਦੀ ਦੇ ਖਾਮਦ ਹਰਮੇਸ਼ ਸਾਈਂ ਜੀ ਸਾਡਾ ਵੱਡਾ ਵੀਰ ਔਰ ਸਲਾਹਕਾਰ, ਆਪਣੇ ਮੁੱਖ ਸਲਾਹਕਾਰ ਆਪਣੀ ਸੰਸਥਾ ਦੇ, ਉਹਨਾਂ ਨੇ ਕੱਲ੍ਹ ਸਵੇਰ ਰੋਜ਼ ਤੋਂ ਪਤਾ ਨਹੀਂ ਤਿੰਨ ਗੇੜੇ ਲਾਏ ਕਿ ਚਾਰ ਗੇੜੇ ਲਾਏ, ਆਪਣੀ ਐਕਟਿਵਾ ਤੇ ਸਾਰਾ ਸਮਾਨ ਪਹੁੰਚਾਇਆ ਜੀ ਇੱਥੇ। ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਜੀ। ਔਰ ਸਾਡੇ ਬਾਲੀ ਸਾਈਂ ਜੀ ਉਹਨਾਂ ਜੀ ਉਹਦੇ ਬਾਲਕੇ ਸੋਨੀ ਸਾਈਂ ਜੀ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਉਹਨਾਂ ਨੇ ਵੀ ਕੀਤੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਔਰ ਗਗਨ ਸਾਈਂ ਜੀ ਧੰਨ ਧੰਨ ਗੁੱਗਾ ਯਾਹਰ ਪੀਰ ਦਰਬਾਰ ਮੂਲੇਵਾਲ ਖਹਿਰਿਆਂ ਤੋਂ, ਉਹਨਾਂ ਨੇ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੇ ਆ ਅੱਜ। ਔਰ ਔਰ ਸਾਰੀ ਸੰਸਥਾ ਦੇ ਪ੍ਰੈਜ਼ੀਡੈਂਟ ਪ੍ਰਧਾਨ ਜੀ, ਸਾਡਾ ਵੀਰ, ਸਾਡਾ ਭਰਾ, ਸਾਡੇ ਬਹੁਤ ਹੀ ਦਿਲ ਦੇ ਸਾਰਿਆਂ ਦੇ ਕਰੀਬ ਸਾਈਂ ਬਾਬਾ ਤਿਲਕ ਰਾਜ ਜੀ ਕਾਦਰੀ, ਮੌਲੇ ਸ਼ਾਹ ਦਰਬਾਰ ਕੰਨੀਆਂ ਕਲਾਂ ਤੋਂ, ਜਿਸ ਦਰਬਾਰ ਦਾ ਆਪਾਂ ਸਾਰੇ ਦਿਲੋਂ ਸਤਿਕਾਰ ਕਰਦੇ ਹਾਂ, ਉਹ ਪ੍ਰਧਾਨ ਸਾਹਿਬ ਵੀ ਪਹੁੰਚੇ ਆ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਨਾਰ ਸਾਹਿਬ ਉਹਨਾਂ ਦਾ, ਜਿਹੜੇ ਅੱਜ ਸਾਡੀ ਸੰਸਥਾ ਦੇ ਨਾਲ ਜੁੜਨ ਵਾਸਤੇ ਵੀ ਜੁੜਨ ਵਾਸਤੇ ਵੀ ਰਾਜੀ ਹੋਏ ਨੇ ਕਿ ਅਸੀਂ ਤੁਹਾਡੇ ਨਾਲ ਸੰਸਥਾ ਦੇ ਨਾਲ ਜੁੜਾਂਗੇ। ਉਧਰੋਂ ਸਤਿਕਾਰ ਕਰਦੇ ਹਾਂ ਜੀ ਸਨੀ ਸਾਈ ਜੀ ਜਲੰਧਰ ਤੋਂ, ਉਹ ਵੀ ਆਪਣੇ ਨਾਲ ਸੰਸਥਾ ਦੇ ਵਿੱਚ ਜੁੜਨ ਵਾਸਤੇ ਤਿਆਰ ਹੈ ਜੀ। ਔਰ ਉਧਰੋਂ ਰਵੀ ਸਾਈ ਜੀ, ਸਾਡੇ ਬਹੁਤ ਹੀ ਅਜੀਤ ਰਵੀ ਸਾਈ ਜੀ ਔਰ ਸੋਤਾ ਸਾਈ ਜੀ, ਔਰ ਸਾਈਂ ਬਾਬਾ ਗੁਰਨਾਮ ਸ਼ਾਹ ਜੀ ਔਰ ਗੁਰਦਾਂ ਹਰੀਆਂ ਭਰੀਆਂ ਰੱਖਣ ਵਾਲੀਆਂ ਸਰਕਾਰਾਂ ਧੰਨ ਧੰਨ ਬਾਪੂ ਗੋਦੜੀ ਸ਼ਾਹ ਪੀਰ ਸਰਕਾਰ, ਉਸ ਪਾਕ ਮੁਕੱਦਸ ਦਰਬਾਰ ਤੋਂ ਬਾਪੂ ਜੀ ਪਹੁੰਚੇ ਆ, ਧੰਨਵਾਦ ਕਰਦੇ ਆ ਜੀ। ਸੋ ਅੱਜ ਦੀ ਸਾਰੇ ਫਕੀਰਾਂ ਦਾ ਪੀਰ ਬਾਬਾ ਰਜ਼ਾਕ ਮੁਹੰਮਦ ਦਰਬਾਰ ਤੇ ਪਹੁੰਚ ਕੇ ਜਿਹੜਾ ਬੱਚੀ ਦੀ ਸ਼ਾਦੀ ਕੀਤੀ ਹੈ ਜੀ, ਸਾਰੀ ਸੰਸਥਾ ਨੇ ਰਲ ਮਿਲ ਕੇ ਬਾਬਾ ਬਿੱਟੂ ਸ਼ਾਹ ਜੀ ਬਾਂਸਲੀ ਸ਼ਾਹ ਦਰਬਾਰ ਤੋਂ ਉਹਨਾਂ ਨੇ ਵੀ ਬੜਾ ਸਾਥ ਦਿੱਤਾ ਜੀ। ਔਰ ਜਿਹੜੇ ਸਾਰੇ ਫਕੀਰਾਂ ਨੇ ਆਣ ਕੇ ਧੀ ਦੀ ਸ਼ਾਦੀ ਦੇ ਵਿੱਚ ਸਾਰਾ ਹੀ ਯੋਗਦਾਨ ਪਾਇਆ, ਬਹੁਤ ਧੰਨਵਾਦ ਕਰਦੇ ਆ ਜੀ ਸਾਰੇ ਫਕੀਰਾਂ ਦਾ ਇੱਥੇ ਆਉਣ ਤੇ। ਔਰ ਗੁਰਮੇਲ ਸਾਈਂ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ, ਵਾਈਸ ਪ੍ਰਧਾਨ ਅਮਰੀਕਾ ਵਿੱਚ ਬੈਠੇ ਸਾਡੇ ਸਾਈਂ ਬਾਬਾ ਗੁਰਮੇਲ ਸ਼ਾਹ ਜੀ ਫਲਾਈਆਂ ਵਾਲੀ ਸਰਕਾਰ ਪਿੰਡ ਮਹਿਮੂਵਾਲ ਤੋਂ, ਉਹ ਵੀ ਅਮਰੀਕਾ ਵਿੱਚ ਬੈਠੇ ਆਪਣਾ ਇਹ ਵੀਡੀਓ ਵਗੈਰਾ ਦੇਖਣਗੇ ਸਾਰੀਆਂ, ਉਹਨਾਂ ਦਾ ਫੋਨ ਵੀ ਆਇਆ ਸੀ। ਸੋ ਬੜਾ ਧੰਨਵਾਦ ਕਰਦੇ ਆ, ਉਹਨਾਂ ਨੇ ਵੀ ਬਹੁਤ ਮਾਣ ਤਾਣ ਕੀਤਾ ਜੀ। ਸੋ ਦੁਬਾਰਾ ਫਿਰ ਸਾਰੇ ਫਕੀਰਾਂ ਦਾ ਧੀ ਦੀ ਸ਼ਾਦੀ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਬਹੁਤ ਸਾਰੀ ਸੰਸਥਾ ਦਾ ਧੰਨਵਾਦ ਕਰਦੇ ਆ ਜੀ। ਸੋ ਸਾਰੀ ਸੰਸਥਾ ਨੂੰ ਰਜਤ ਉੱਪਲ, ਮਿਥਨ ਉੱਪਲ ਔਰ ਉਹਨਾਂ ਦੇ ਪਿਤਾ ਜੀ ਸੁਨੀਲ ਕੁਮਾਰ ਜੀ ਉੱਪਲ, ਸਾਡੇ ਵੱਡ ਵਡੇਰੇ ਪੂਜਨੀਕ, ਉਹਨਾਂ ਨੇ ਵੀ ਵਿਆਹ ਦੇ ਵਿੱਚ, ਮੈਰਿਜ ਦੇ ਵਿੱਚ ਸਮਾਂ ਕੱਢ ਕੇ ਬਹੁਤ ਵੱਡਾ ਯੋਗਦਾਨ ਪਾ ਕੇ, ਔਰ ਬੈਂਸ ਪਰਿਵਾਰ ਸਰਦਾਰ ਬਹਾਦਰ ਸਰਦਾਰ ਸੁਰਿੰਦਰ ਸਿੰਘ ਜੀ ਬੈਂਸ ਆਪਣੇ ਜਲੰਧਰ ਤੋਂ, ਉਹਨਾਂ ਦੇ ਇੱਥੇ ਆਉਣ ਤੇ ਵੀ ਬੜਾ ਸਵਾਗਤ ਕਰਦੇ ਆ ਜੀ। ਉਹਨਾਂ ਦਾ ਬੱਚਾ ਮਨਦੀਪ ਸਿੰਘ ਬੈਂਸ, ਜਿਨ੍ਹਾਂ ਨੇ ਬੜਾ ਯੋਗਦਾਨ ਪਾਇਆ ਜੀ ਵਿਆਹ ਦੇ ਵਿੱਚ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜੀ। ਮਾਲਕ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ। ਸੋ ਦੁਬਾਰਾ ਇੱਕ ਵਾਰੀ ਆਪਾਂ ਫਿਰ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਹੈ ਕਿ ਆਪਾਂ ਇਦਾਂ ਹੀ ਸਾਰਿਆਂ ਨੇ ਇਕੱਠੇ ਹੋ ਕੇ ਇਹ ਰਸਮਾਂ ਕਰਨੀਆਂ ਨੇ ਜੀ। ਹੋਰ ਵੀ ਕਿਸੇ ਵੀ ਡੇਰੇਦਾਰ ਦੇ ਕਿਸੇ ਵੀ ਬਾਲਕੇ ਦੀ ਧੀ ਦੀ ਸ਼ਾਦੀ ਹੋਵੇ ਤੇ ਜ਼ਰੂਰ ਦੱਸਣਾ ਜੀ। ਆਪਾਂ ਜ਼ਰੂਰ ਜਿੰਨੀ ਜੋਗੇ ਵੀ ਆਪਾਂ ਸਾਰੇ ਹੈਗੇ ਰਲ ਮਿਲ ਕੇ ਆਪਾਂ ਵਿਆਹ ਸ਼ਾਦੀਆਂ ਵਾਲੇ ਪਾਸੇ ਨੂੰ ਹੁਣ ਤੁਰਨਾ ਜੀ। ਲੋੜਵੰਦ ਧੀਆਂ ਦੀਆਂ ਸ਼ਾਦੀਆਂ ਕਰਨੀਆਂ ਔਰ ਵਾਤਾਵਰਨ ਨੂੰ ਸਾਫ਼ ਰੱਖਣਾ, ਫੁੱਲ ਬੂਟੇ ਲਾਉਣੇ, ਸੋ ਹੋਰ ਵੀ ਕਈ ਕਾਰਜ ਹੁੰਦੇ ਨੇ। ਆਪਾਂ ਸਾਰੇ ਕਾਰਜਾਂ ਦੇ ਮੋਹਰੇ ਹੋ ਕੇ, ਸਾਈਂ ਬਾਬਾ ਤਿਲਕ ਰਾਜ ਜੀ ਉਹਨਾਂ ਦਾ ਮੈਸੇਜ ਇੱਕ ਆਇਆ ਸੀ ਕਿ ਹੁਣ ਕਾਰਜ ਜਿਹੜੇ ਆਪਾਂ ਇਹ ਮੋਹਰੇ ਮੋਹਰੇ ਹੋ ਕੇ ਭੱਜਣਗੇ, ਸਰਕਾਰ ਤੁਸੀਂ ਦੱਸੋ ਅਸੀਂ ਕਾਰਜ ਸਾਰੇ ਕਰਨ ਨੂੰ ਤਿਆਰ ਹਾਂ। ਸੋ ਸੋ ਇੱਕ ਹੋਰ ਬੇਨਤੀ ਕਰਨੀ ਹੈ ਜੀ, ਅਗਲਾ ਮਹੀਨਾ ਦਸੰਬਰ ਮਹੀਨਾ ਜਿਹੜਾ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਆਪਾ ਵਾਰਿਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਉਹ ਕੁਰਬਾਨੀਆਂ ਕੋਈ ਨਹੀਂ ਕਰ ਸਕਦਾ। ਬਾਪ ਵਾਰਿਆ, ਆਪਣੀ ਮਾਂ ਨੂੰ ਵੀ ਕੌਮ ਦੀ ਖਾਤਰ ਵਾਰ ਗਏ, ਆਪਣੇ ਚਾਰ ਛੋਟੇ ਛੋਟੇ ਮਾਸੂਮ ਬੱਚੇ ਕੌਮ ਦੀ ਖਾਤਰ ਵਾਰ ਗਏ, ਆਪਣੇ ਆਪ ਨੂੰ ਵਾਰ ਗਏ। ਸੋ ਅਗਲਾ ਮਹੀਨਾ ਪੋਹ ਦਾ ਉਹ ਜਿਹੜਾ ਆਪਣਾ ਸੋਗ ਭਰਿਆ ਹੀ ਹੁੰਦਾ ਤਕਰੀਬਨ ਜੀ, ਕਿਉਂਕਿ ਉਹ ਸ਼ਹੀਦੀ ਦਿਹਾੜੇ ਹੁੰਦੇ ਨੇ। ਸੋ ਆਪਾਂ ਉਸ ਸੋਗ ਭਰੇ ਮਹੀਨੇ ਦੇ ਵਿੱਚ ਬਾਈ ਜੀ ਹੁਣੀ ਗੱਲ ਕਰਦੇ ਸੀ ਕਿ ਆਪਾਂ ਇੱਕ ਤਾਂ ਲੰਗਰ ਵੀ ਲਾਉਣੇ ਨੇ ਉਹਨਾਂ ਮਹੀਨਿਆਂ ਦੇ ਵਿੱਚ, ਔਰ ਦੂਸਰਾ ਆਪਾਂ ਇੱਕ ਕੀਰਤਨ ਦਰਬਾਰ ਵੀ ਸਜਾਉਣਾ ਜੀ। ਸੋ ਚਲੋ ਉਹ ਆਪਾਂ ਪੰਦਰਾਂ ਤਰੀਕ ਨੂੰ ਸਾਰਿਆਂ ਨੇ ਇਕੱਤਰ ਹੋਣਾ ਹੈ, ਉੱਥੇ ਆਪਾਂ ਸਾਰੀ ਗੱਲ ਕਰ ਲਵਾਂਗੇ। ਸੋ ਦੁਬਾਰਾ ਫੇਰ ਮੈਂ ਦਿਲੋਂ ਧੰਨਵਾਦ ਡਿੰਪੇ ਬੱਚੇ ਦਾ ਵੀ ਕਰਦਾ ਜੀ, ਜਿਨ੍ਹਾਂ ਨੇ ਭੱਜ ਦੌੜ ਕਰਕੇ ਪਰਸੋਂ ਦੇ ਸਰਕਾਰ ਇੱਥੇ ਹੀ ਆ ਸਾਡੇ ਕੋਲ। ਰਾਤੀ ਵੀ ਬਾਰਾਂ ਇੱਕ ਵਜੇ ਜਾ ਕੇ ਦੋ ਘੰਟੇ ਸੁੱਤੇ, ਸਵੇਰੇ ਫੇਰ ਆ ਗਏ ਸੱਤ ਅੱਠ ਵਜੇ। ਸੋ ਮੋਹਰੇ ਹੋ ਕੇ ਆਪਣੀ ਭੈਣ ਸਮਝ ਕੇ ਬੱਚੀ ਨੂੰ ਭੈਣ ਵਾਲਾ ਰੁਤਬਾ ਦੇ ਕੇ ਇਹਨੇ ਬੱਚੇ ਨੇ ਇਹ ਕਾਰਜ ਨੂੰ ਮੋਹਰੇ ਹੋ ਕੇ ਨਿਭਾਇਆ ਜੀ। ਸੋ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸੋ ਗੁਰਨਾਮ ਸਿੰਘ ਜੀ ਉਹਨਾਂ ਵੱਲੋਂ ਵੀ ਧੰਨਵਾਦ ਹੈ ਜੀ ਸਾਰੇ ਫਕੀਰਾਂ ਦਾ ਇਹ ਸ਼ਾਦੀ ਦੇ ਵਿੱਚ ਪਹੁੰਚਣ ਦਾ। ਸੋ ਇਸੇ ਤਰ੍ਹਾਂ ਹੀ ਮਾਲਕ ਆਪਣਾ ਸਾਰੇ ਭਰਾਵਾਂ ਦਾ ਪਿਆਰ ਬਣਾ ਕੇ ਰੱਖੇ, ਪਿਆਰ ਦੇ ਵਿੱਚ ਕਦੇ ਵੀ ਕਿਸੇ ਕਿਸਮ ਦੀ ਕੋਈ ਤਰੇੜ ਨਾ ਪਵੇ। ਕੋਈ ਕਿਸੇ ਇੱਕ ਹੋਰ ਆਪਾਂ ਗੱਲ ਕਰਨੀ ਸਰਕਾਰ, ਜੇ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਗੱਲ ਕਰਦਾ, ਮੰਨ ਲਓ ਕਿਸੇ ਦੇ ਆਪਣੇ ਫਕੀਰ ਦੇ ਬਾਰੇ, ਉਹਦੇ ਬਾਰੇ ਉਸ ਨੂੰ ਉਦੋਂ ਹੀ ਆਪਾਂ ਬੁਲਾ ਕੇ ਨਾ ਉਹ ਗੱਲ ਨੂੰ ਕਲੀਅਰ ਕਰਿਆ ਕਰਨਾ, ਲੰਮਾ ਨਹੀਂ ਰੱਖਿਆ ਕਰਨਾ, ਬਸ ਜਿਹੜੀ ਗੱਲ ਹੋਈ ਨਾਲੋਂ ਨਾਲ ਹੀ ਸਮਾਪਤ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਸਾਰੀ ਸੰਸਥਾ ਦੇ ਫਕੀਰਾਂ ਨੂੰ ਚਰਨਾਂ ਨੂੰ ਪ੍ਰਣਾਮ ਕਰਦੇ ਹੋਏ ਅਸਲਾਮ ਅਲੈਕਮ, ਆਦਾਬ, ਸਤਿ ਸ੍ਰੀ ਅਕਾਲ।
ਸਰਕਾਰ ਆਹ ਸਾਰੀ ਸੰਸਥਾ ਵੱਲੋਂ ਜੀ ਕੰਨਿਆ ਦਾ ਪਿਆਰ ਆ ਜੀ, ਜੋ ਵੀ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।